ਗੋਲੀਆਂ, ਗੋਲੀਆਂ, ਗੋਲੀਆਂ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਰਿਟਾਇਰਡ ਐਸਐਚਓ ਨੂੰ ਮਾਰ ਦਿੱਤੀਆਂ ਗੋਲੀਆਂ। ਤੇ ਗੋਲੀਆਂ ਮਾਰਨ ਵਾਲੇ ਕੌਣ ਨੇ? ਗੈਂਗਸਟਰ, ਪੰਜਾਬ ਦੇ ਗੈਂਗਸਟਰ, ਜੋ ਕਿ ਕੈਨੇਡਾ 'ਚ ਬੈਠੇ ਹੋਏ ਨੇ। ਜੇਕਰ ਰਿਟਾਇਰਡ ਐਸਐਚਓ ਦੇ ਪਰਿਵਾਰ ਦੀ ਗੱਲ ਨੂੰ ਸਹੀ ਮੰਨੀਏ ਤੇ ਨਿਸ਼ਾਨ ਸਿੰਘ ਨਾਮ ਦੇ ਗੈਂਗਸਟਰ ਨੇ ਮਰਵਾ ਦਿੱਤੀਆਂ ਉਹਨਾਂ ਦੇ ਪਿਓ ਨੂੰ ਗੋਲੀਆਂ, ਗੋਲੀਆਂ, ਗੋਲੀਆਂ। ਤੁਸੀਂ ਆਪ ਹੀ ਸੁਣ ਲਵੋ ਤੇ ਪੁੱਤ ਦੀ ਜ਼ੁਬਾਨੀ ਕਿਵੇਂ ਹੋਈ ਇਹ ਵਾਰਤਾ, ਆਖਰਕਾਰ ਕਿਉਂ ਰਿਟਾਇਰਡ ਐਸਐਚਓ ਨੂੰ ਮਾਰ ਦਿਆਂ ਗਈਆਂ ਗੋਲੀਆਂ। DAINIKMAIL PUNJABI TV ਦੇ ਲਈ ਅਮਨ ਤੱਗੜ ਦੀ ਰਿਪੋਰਟ ਵੇਖ ਲਓ ਕਿ ਕਿਵੇਂ ਚੱਲੀਆਂ ਇੱਕ ਰਿਟਾਇਰਡ ਐਸਐਚਓ ਤੇ ਗੋਲੀਆਂ।
ਕਿਹੜੀ ਜਗ੍ਹਾ ਵੱਜੀ ਹੈ ਗੋਲੀ?
ਪੇਟ ਦੇ ਵਿੱਚ ਗੋਲੀ ਵੱਜੀ ਹੈ ਜੀ।
ਸਰ, ਅੰਦਰ ਆ ਗੋਲੀ ਨਿਕਲ ਗਈ ਹੈ ਜਾਂ ਕਿੰਨੀਆਂ ਗੋਲੀਆਂ?
ਹਜੇ ਟੈਸਟ ਚੱਲ ਰਹੇ ਹੈ ਜੀ। ਪੇਟ ਦੇ ਚੋਂ ਵੱਜ ਕੇ ਲੱਤ ਵਾਲੇ ਪਾਸੇ ਗਈ ਹੈ, ਆਂਤੜੀਆਂ ਦੀ ਸੱਟ ਲੱਗਦੀ ਹੈ ਜੀ।
ਸਰ, ਸਰਦਾਰ ਦਰਬਾਰ ਸਿੰਘ ਮੇਰੇ ਫਾਦਰ ਸਾਹਿਬ ਹੈ। ਇਹ ਰਿਟਾਇਰਡ ਐਸਐਚਓ, ਮਤਲਬ ਰਿਟਾਇਰਡ ਇੰਸਪੈਕਟਰ ਸਾਹਿਬ ਨੇ। ਇਹ ਸਾਡਾ ਮਤਲਬ ਕੋਈ ਪ੍ਰਾਪਰਟੀ ਦਾ ਮਾਈਨਿਊਟ ਜਿਹਾ ਡਿਸਪਿਊਟ ਸੀਗਾ, ਪਰ ਸਾਨੂੰ ਨਹੀਂ ਪਤਾ ਸੀ ਕਿ ਉਹ ਦੂਸਰੀ ਪਾਰਟੀ ਦੇ ਗੈਂਗਸਟਰ ਨਿਸ਼ਾਨ ਹੈ। ਇਹ ਲਾਸਟ ਮੰਥ ਮੈਨੂੰ ਫਾਦਰ ਸਾਹਿਬ ਨੇ ਇਨਫੋਰਮ ਵੀ ਕੀਤਾ ਸੀ ਕਿ ਗੈਂਗਸਟਰ ਨਿਸ਼ਾਨ ਸਿੰਘ, ਉਹਨਾਂ ਦਾ ਕੋਈ ਕੈਨੇਡਾ ਦਾ ਨੰਬਰ ਹੈ। ਉਹਨਾਂ ਨੇ ਪਾਪਾ ਨੂੰ ਮਤਲਬ ਕਾਲ ਕਰਕੇ ਪ੍ਰੋਪਰ ਵਾਰਨਿੰਗ ਕੀਤੀ ਸੀ ਕਿ ਤੁਹਾਡੀ ਫੈਮਿਲੀ ਦਾ ਇੱਕ ਅੱਧਾ ਬੰਦਾ ਚੱਕ ਦਿਆਂਗੇ। ਨਾਰਮਲ ਬੰਦਾ ਕਿੱਥੋਂ ਸਰਵਾਈਵ ਕਰ ਲੇਗਾ? ਜੇ ਇੱਕ ਪੁਲਿਸ ਵਾਲਾ ਇੰਸਪੈਕਟਰ ਲੈਵਲ ਦਾ ਬੰਦਾ ਤਿੰਨ ਜਗ੍ਹਾ ਤੇ ਐਸਐਚਓ ਰਿਹਾ ਹੈ। ਤੁਸੀਂ ਐਸਐਚਓ ਦਰਬਾਰ ਸਿੰਘ ਸਰਚ ਕਰਕੇ ਦੇਖ ਲਓ, ਐਸਐਚਓ ਲੱਖੇਵਾਲ ਨਸ਼ੇ ਦੇ ਵਿੱਚ ਪੂਰਾ ਐਂਟੀ ਰਹੇ ਹੈ। ਇਹ ਹੋ ਵੀ ਸਕਦਾ ਕਿ ਨਸ਼ੇ ਦੇ ਖਿਲਾਫ ਇਹਨਾਂ ਨੇ ਬਹੁਤ ਮੁਹਿੰਮ ਚਲਾਈ ਸੀ, ਲੱਖੇ ਵਾਲੀ ਤੇ ਬਰੇ ਵਾਲੀ। ਇਹਨਾਂ ਦਾ ਇੱਕ ਉਹ ਵੀ ਪਹਿਲੂ ਆ ਸਕਦਾ ਕਿ ਉਹਨਾਂ ਨੇ ਕੋਈ ਨਸ਼ੇੜੀਆਂ ਨੇ ਇਹਨਾਂ ਤੋਂ ਕਿਸੇ ਖੁੰਦਕ ਕੱਢੀ ਹੋਵੇ। ਤਿੰਨ ਗੱਡੀਆਂ ਆਈਆਂ, ਪਰ ਜਿਹੜਾ ਮੇਨ ਕਲਪ੍ਰਿਟ ਹੈ ਉਹ ਨਿਸ਼ਾਨ ਸਿੰਘ ਹੈ। ਮੋਸਟਲੀ ਉਹ ਕੈਨੇਡਾ ਤੋਂ ਆਪਰੇਟ ਕਰਦਾ। ਧਮਕੀ ਵਾਲੇ ਆਡੀਓ ਰਿਕਾਰਡਿੰਗ ਅਸੀਂ ਐਸਐਚਓ ਇਕਬਾਲ ਸਿੰਘ ਨੂੰ ਪਹਿਲਾਂ ਹੀ ਭੇਜੀ ਹੋਈ ਮਹੀਨਾ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਸਾਫ਼ ਬੋਲਿਆ ਹੋਇਆ। ਮੈਂ ਤੁਹਾਨੂੰ
ਪਹਿਲਾਂ ਕੋਈ ਪਰਚਾ ਦਰਜ ਕੀਤਾ ਸੀ ਪੁਲਿਸ ਨੇ ਜਦੋਂ ਪਹਿਲਾਂ ਇਹ ਮਾਮਲਾ?
ਨਹੀਂ, ਫਾਦਰ ਸਾਹਿਬ ਨੇ ਪੰਜ ਛੇ ਰਿਪੋਰਟਾਂ ਦਿੱਤੀਆਂ ਹੋਈਆਂ। ਪੰਜ ਛੇ ਜਿਹੜਾ ਉਹ ਜਿਹੜੀ ਫਸਟ ਰਿਪੋਰਟ ਕਰਦੇ ਸੀ ਕਿ ਸਾਨੂੰ ਧਮਕੀ ਆਈ ਇੰਜ ਕਰਕੇ, ਉਹਦੇ ਤੇ ਪਰਚਾ ਕੁਝ ਨਹੀਂ ਹੋਇਆ।
ਪਰ ਕੋਈ ਪਰਚਾ-
ਨਿਸ਼ਾਨ ਸਿੰਘ ਦਾ ਕਾਲ ਬੈਕ ਟੂ ਬੈਕ ਆ ਰਿਹਾ ਸੀਗਾ, ਡਰ ਕ੍ਰੀਏਟ ਕੀਤਾ ਹੋਇਆ। ਇੱਕ ਉਹਨਾਂ ਦੇ ਚਾਚਾ ਜੀ ਡਿੰਪੀ ਸਮਰਾ ਦਾ ਨਾਮ ਲਿਆ ਪਾਪਾ ਨੇ। ਇੱਕ ਜਿਹੜਾ ਮੇਨ ਜਿਹੜਾ ਕਲਪ੍ਰਿਟ ਹੈ ਨਾ ਇਹਦੇ ਵਿੱਚ, ਇਹ ਮੈਟਰ ਇੰਨਾ ਇਗਨਾਈਟ ਨਹੀਂ ਹੋਣਾ ਸੀ। ਇਹ ਮੈਟਰ ਗੁਰਮੇਲ ਠੇਕੇਦਾਰ ਹੈ, ਜਿਨ੍ਹਾਂ ਤੋਂ ਅਸੀਂ ਜ਼ਮੀਨ ਲਈ ਸੀ। ਉਹਨੂੰ ਇਸ ਵੇਲੇ ਅਸੀਂ ਠੇਕੇ ਤੇ ਜ਼ਮੀਨ ਨਹੀਂ ਦਿੱਤੀ, ਜਿਹੜਾ ਉਹਨਾਂ ਦੇ ਮਨ ਦੇ ਵਿੱਚ ਥੋੜੀ ਜਿਹੀ ਮਨਸ਼ਾ ਸੀਗੀ, ਉਹਨਾਂ ਦੇ ਨੈਗੇਟਿਵ ਫੀਲਿੰਗ ਸੀ, ਤਾਂ ਕਰਕੇ ਇਹ ਸਾਰਾ ਭਖਿਆ ਮੈਟਰ, ਉਹਨੇ ਹੀ ਭਖਾਇਆ ਸਾਰਾ, ਮਤਲਬ ਜਿਹੜਾ ਇਗਨਾਈਟ ਕੀਤਾ ਹੈ, ਇਹ ਗੁਰਮੇਲ ਸਿੰਘ ਤੇ ਉਹਦਾ ਬੇਟਾ ਹੈ ਕੋਈ ਰਾਜਦੀਪ ਸਿੰਘ ਹੈ ਸ਼ਾਇਦ, ਇਹ ਉਹਨਾਂ ਦਾ ਸਿਸਟਮ ਖਰਾਬ ਕੀਤਾ ਹੋਇਆ, ਹੋਰ ਕੁਝ ਨਹੀਂ ਹੈ। ਜਦੋਂ ਪੁਲਿਸ ਵਾਲਾ ਹੀ ਸੇਫ ਨਹੀਂ ਹੈ ਆਫਟਰ ਰਿਟਾਇਰਮੈਂਟ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਹੋਰ ਬੰਦਾ ਸੇਫ ਹੋਏਗਾ। ਤੇ ਜੇ ਗੈਂਗਸਟਰਵਾਦ ਹੀ ਕਰਨਾ ਤੇ ਫਿਰ ਮਤਲਬ ਫਿਰ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਪ੍ਰੋਸਪਰ ਕਰੇਗਾ। ਤੇ ਜੇ ਗੈਂਗਸਟਰ ਦਾ ਹੀ ਰੂਲ ਕਰਨਾ ਹੈ, ਇਹ ਇਨਫੋਰਮ ਆਪਾਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਮੇਰੇ ਮੇਨ ਇਮੇਜ ਹੈ, ਉਹਨਾਂ ਨੂੰ ਇਨਫੋਰਮ ਕੀਤਾ ਹੋਇਆ ਹੈ, ਬਟ ਉਹਦੇ ਬਾਵਜੂਦ ਵੀ ਇਹ ਮੈਟਰ ਹੋ ਗਿਆ ਹੈ, ਫਿਰ ਤਾਂ ਮਤਲਬ ਗੈਂਗਸਟਰ ਰੂਲ ਹੀ ਹੈ ਪੰਜਾਬ ਦੇ ਵਿੱਚ।